ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਮੂਵਮੈਂਟ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਪੱਕੇ ਪੈਰੀਂ ਹੱਥ ਪਾਇਆ, ਫਿਰ ਤੁਸੀਂ ਜਿਹੜਾ ਸੱਤ ਦਿਨ ਦਾ ਰਿਮਾਂਡ ਡੋਕੇ ਲੈਣ ਨੂੰ ਲਿਆ? ਬਿਕਰਮ ਮਜੀਠੀਆ ਜਿਹੜਾ ਸਰਕਾਰ ਦੇ ਕਾਲੇ ਕਾਰਨਾਮਿਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ, ਅੱਜ ਉਹਨਾਂ ਦੇ ਉੱਤੇ ਝੂਠਾ ਤੇ ਬੇਬੁਨਿਆਦ ਮਾਮਲਾ ਦਰਜ ਕਰਕੇ ਉਹਨਾਂ ਨੂੰ ਵਿਜੀਲੈਂਸ ਤੋਂ ਗ੍ਰਿਫਤਾਰ ਕਰਵਾਤਾ। ਸਰਕਾਰ ਆਪਣੀਆਂ ਸਾਰੀਆਂ ਮੁਹਿੰਮਾਂ ਦੇ ਵਿੱਚ ਫੇਲ ਹੋ ਗਈ।
ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਜੀ ਨੇ। ਪੁਰਖਾਲਵੀ ਸਾਹਿਬ, ਕੀ ਕਹਿਣਾ ਚਾਹੋਗੇ, ਸੁਖਬੀਰ ਬਾਦਲ ਸਾਹਿਬ ਨੂੰ ਅੰਦਰ ਡਿਟੇਨ ਕੀਤਾ?
ਦੇਖੋ ਦੇਖੋ ਗੱਲ ਇਹ ਹੈ ਕਿ ਪੰਜਾਬ ਸਰਕਾਰ ਜਿਹੜੀ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੀ ਭਰੋਸਾ ਦੱਸਦੀ ਹੈ, ਅੱਜ ਆਪਣੇ ਕਮਰਿਆਂ ਦੇ ਵਿੱਚ ਇਹਨਾਂ ਨੇ ਬਾਬਾ ਅੰਬੇਦਕਰ ਸਾਹਿਬ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਨੂੰ ਆਪਣਾ ਜਿਹੜਾ ਮਾਰਗਦਰਸ਼ਕ ਬਣਾਇਆ। ਤੇ ਇਹ ਦੇਖੋ ਤੁਸੀਂ, ਅੱਜ ਜਿਹੜੀ ਸ਼ਹੀਦ ਭਗਤ ਸਿੰਘ ਨੇ ਅਸੈਂਬਲੀ, ਲਾਹੌਰ ਦੀ ਅਸੈਂਬਲੀ ਦੇ ਵਿੱਚ ਬੰਬ ਮਾਰ ਕੇ ਕਾਲੀ ਬੋਲੀ ਅੰਨੀ ਗੁੰਗੀ ਸਰਕਾਰ ਨੂੰ ਜਗਾਇਆ ਸੀ, ਅੱਜ ਜਦ ਜਿਹੜਾ ਭਗਵੰਤ ਮਾਨ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦੇ ਇਸ਼ਾਰੇ ਦੇ ਉੱਤੇ ਅੱਜ ਕਿਸਾਨੀ ਦਾ, ਜਵਾਨੀ ਦਾ, ਵਪਾਰੀ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ ਘਾਣ ਕੀਤਾ ਜਾ ਰਿਹਾ। ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅੱਜ ਜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਹੈ, ਅੱਜ ਪੰਜਾਬ ਦੇ ਲੋਕਾਂ ਲਈ ਇਨਸਾਫ ਮੰਗਦੀ ਹੈ, ਬਿਕਰਮ ਮਜੀਠੀਆ ਜਿਹੜਾ ਸਰਕਾਰ ਦੇ ਕਾਲੇ ਕਾਰਨਾਮਿਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ, ਅੱਜ ਉਹਨਾਂ ਦੇ ਉੱਤੇ ਝੂਠਾ ਤੇ ਬੇਬੁਨਿਆਦ ਮਾਮਲਾ ਦਰਜ ਕਰਕੇ ਉਹਨਾਂ ਨੂੰ ਵਿਜੀਲੈਂਸ ਤੋਂ ਗ੍ਰਿਫਤਾਰ ਕਰਵਾਤਾ। ਸਰਕਾਰ ਆਪਣੀਆਂ ਸਾਰੀਆਂ ਮੁਹਿੰਮਾਂ ਦੇ ਵਿੱਚ ਫੇਲ ਹੋ ਗਈ। ਸਰਕਾਰ ਨੇ ਪੰਜਾਬ ਨੂੰ ਕਰਜ਼ਈ ਬਣਾਤਾ, ਇੱਥੋਂ ਦੇ ਲੋਕਾਂ ਨੂੰ ਗੁਲਾਮ ਮਾਨਸਿਕਤਾ ਦੇ ਵਿੱਚ ਜਿਉਣ ਲਈ ਮਜਬੂਰ ਕਰ ਰਹੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪੰਜਾਬ ਭਰ ਤੋਂ ਆਪਣੇ ਮਹਿਬੂਬ ਨੇਤਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਮੁਹੱਬਤ ਕਰਨ ਵਾਲੇ ਲੋਕ ਅੱਜ ਜਦੋਂ ਮੋਹਾਲੀ ਕੋਰਟ ਦੇ ਵਿੱਚ ਮਜੀਠੀਆ ਸਾਹਿਬ ਨੂੰ ਪੇਸ਼ ਕਰਨ ਲਈ ਵਿਜੀਲੈਂਸ ਨੇ ਲੈ ਕੇ ਜਾਣਾ ਸੀ, ਤੇ ਅੱਜ ਉਹਨਾਂ ਨੂੰ ਰੋਕਾਂ ਲਾ ਕੇ ਡਿਟੇਨ ਕੀਤਾ ਗਿਆ। ਹਜ਼ਾਰਾਂ ਵਰਕਰ, ਹਜ਼ਾਰਾਂ ਆਗੂ ਅੱਜ ਪੰਜਾਬ ਸਰਕਾਰ ਨੇ ਡਿਟੇਨ ਕਰਕੇ ਥਾਣਿਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਆ। ਅੱਜ ਮੋਹਾਲੀ ਦੇ ਵਿੱਚ ਫੇਰ ਵੀ ਪੰਜਾਬ ਸਰਕਾਰ ਦੀਆਂ, ਪੰਜਾਬ ਪੁਲਿਸ ਦੀਆਂ ਲੱਖ ਕੋਸ਼ਿਸ਼ਾਂ, ਲੱਖ ਰੋਕਾਂ ਦੇ ਬਾਵਜੂਦ ਸਾਡਾ ਫੇਰ ਵੀ ਹਜ਼ਾਰਾਂ ਵਰਕਰ, ਹਜ਼ਾਰਾਂ ਆਗੂ ਅੱਜ ਗੁਰਦੁਆਰਾ ਅੰਬ ਸਾਹਿਬ ਵਿੱਚ ਇਕੱਠੇ ਹੋਏ, ਜਿਨ੍ਹਾਂ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਰਨੀ ਸੀ। ਪਰ ਦੁੱਖ ਦੀ ਗੱਲ ਹੈ ਕਿ ਅੱਜ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ, ਪੰਜਾਬ ਦੇ ਵਿੱਚ ਤਾਨਾਸ਼ਾਹੀ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਡਿਟੇਨ ਕਰਕੇ ਥਾਣਾ ਫੇਜ਼ ਗਿਆਰਾਂ ਦੇ ਵਿੱਚ ਬੰਦ ਕੀਤਾ ਗਿਆ। ਔਰ ਅਸੀਂ ਸਾਰੇ ਪੰਜਾਬ ਸਰਕਾਰ ਦੀ ਮਕਾਨ ਦੇਣ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਅਸੀਂ ਲੜਦੇ ਰਵਾਂਗੇ। ਉਹ ਤੂੰ ਭਗਵੰਤ ਮਾਨ, ਤੂੰ ਹੈ ਕਿਆ? ਤੇਰੇ ਵੱਸ ਦੀ ਗੱਲ ਨਹੀਂ ਹੈ। ਤੈਨੂੰ ਦੱਸਾਂਗੇ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਉਹ ਅਸੀਂ ਤਾਂ ਉਹ ਪਾਰਟੀ ਹੈ ਜਿਹਨੇ ਪੰਜਾਬ ਪੰਜਾਬ ਦੇ ਹੱਕਾਂ ਬਾਰੇ ਲੜਿਆ, ਕੁਰਬਾਨੀਆਂ ਕੀਤੀਆਂ, ਜੁਝਾਰੂ ਕੌਮ ਹੈ। ਇੱਕ ਸੌ ਪੰਜ ਸਾਲ ਦਾ ਸਾਡਾ ਇਤਿਹਾਸ ਹੈ। ਅੱਜ ਤੂੰ ਦਿੱਲੀ ਵਾਲੇ ਭਈਆਂ ਦੇ ਮਗਰ ਲੱਗ ਕੇ ਅੱਜ ਤੂੰ ਪੰਜਾਬ ਨੂੰ ਗੁਲਾਮ ਬਣਾ ਰਿਹਾ, ਤੂੰ ਪੰਜਾਬ ਨੂੰ ਲੁੱਟ ਰਿਹਾ। ਤੈਨੂੰ ਇੱਕ ਇੱਕ ਗੱਲ ਦਾ ਹਿਸਾਬ ਦੇਣਾ ਪੈਣਾ। ਅਸੀਂ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ।
ਪੁਰਖਾਲਵੀ ਸਾਹਿਬ, ਮਾਨ ਸਾਹਿਬ ਕਹਿ ਰਹੇ ਆ ਕਿ ਅਸੀਂ ਮਜੀਠੀਆ ਵਾਲੇ ਕੇਸ 'ਚ ਪੱਕੇ ਪੈਰੀ ਕੰਮ ਕੀਤਾ, ਕਿਉਂਕਿ ਤੁਹਾਡੇ ਮਜੀਠੀਆ ਸਾਹਿਬ ਦੇ ਖਾਸ ਮਖਾਸ ਰੋਜ਼ ਬਿਆਨਬਾਜ਼ੀ ਕਰ ਰਹੇ ਨੇ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਪੱਕੇ ਪੈਰੀ ਹੱਥ ਪਾਇਆ, ਫਿਰ ਤੁਸੀਂ ਜਿਹੜਾ ਸੱਤ ਦਿਨ ਦਾ ਰਿਮਾਂਡ ਡੋਕੇ ਲੈਣ ਨੂੰ ਲਿਆ, ਤੇ ਤੁਸੀਂ ਕਦੇ ਹਿਮਾਚਲ ਲੈ ਕੇ ਜਾਂਦੇ ਹੋ, ਕਦੇ ਮਜੀਠਾ ਲੈ ਕੇ ਜਾਂਦੇ ਹੋ, ਕਦੇ ਯੂਪੀ ਲੈ ਕੇ ਜਾਂਦੇ ਹੋ, ਤੁਸੀਂ ਕਾਹਦੇ ਵਾਸਤੇ ਲੈ ਕੇ ਜਾਂਦੇ ਹੋ? ਇਹਦਾ ਮਤਲਬ ਤੁਸੀਂ ਹਨੇਰੇ ਦੇ ਵਿੱਚ ਹੱਥ ਮਾਰ ਕੇ ਸਿਰਫ ਤੇ ਸਿਰਫ ਲੋਕਾਂ ਦਾ ਬੇਵਕੂਫ ਬਣਾ ਰਹੇ ਆ। ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਫੇਲ ਮੂਵਮੈਂਟ ਹੈ, ਉਸ ਨੂੰ ਉੱਤੇ ਕਵਰ ਅਪ ਕਰਨ ਵਾਸਤੇ ਅੱਜ ਮਜੀਠੀਆ ਸਾਹਿਬ ਦੇ ਉੱਤੇ ਜਿਹੜਾ ਉਹ ਤਾਂ ਸਾਬਤ ਨਹੀਂ ਕਰ ਪਾਈ। ਦੇਖੋ, ਨਸ਼ੇ ਦੀ ਗੱਲ ਇਹਨਾਂ ਨੇ ਬਦਨਾਮ ਕੀਤਾ, ਕਿਉਂਕਿ ਇਹਨਾਂ ਕੋਲ ਕੋਈ ਚਾਰਾ ਨਹੀਂ ਸੀ ਸਰਕਾਰ ਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਢਾਹ ਲਾ ਸਕਦੇ, ਕਿਉਂਕਿ ਸਰਕਾਰ ਨੇ ਕੰਮ ਬਹੁਤ ਵਧੀਆ ਕੀਤੇ, ਪੰਜਾਬ ਦੀ ਇੱਥੋਂ ਦੇ ਭਵਿੱਖ ਨੂੰ ਬਚਾਇਆ, ਇੱਥੋਂ ਇਨਫਰਾਸਟ੍ਰਕਚਰ ਪੈਦਾ ਕੀਤਾ, ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਕਿਸਾਨੀ ਬਚਾਈ, ਮਜ਼ਦੂਰ ਬਚਾਏ, ਗਰੀਬ ਬਚਾਏ, ਵਪਾਰੀ ਬਚਾਏ, ਹਰ ਵਰਗ ਬਚਾਇਆ। ਪਰ ਇਹਨਾਂ ਕੋਲ ਇੱਕ ਇੱਕ ਜਿਹੜਾ ਇਹਨਾਂ ਨੇ ਬਹਾਨਾ ਬਣਾ ਕੇ ਨਸ਼ਿਆਂ ਦਾ ਤਸਕਰ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਸਮਾਜ ਦੇ ਵਿੱਚ, ਅੱਜ ਇਹਨਾਂ ਨੂੰ ਮੂੰਹ ਦੀ ਖਾਣੀ ਪੈ ਗਈ, ਕਿਉਂਕਿ ਇਹਨਾਂ ਕੋਲ ਹੈ ਕੱਖ ਨਹੀਂ। ਸੋ ਅੱਜ ਅਸੀਂ ਵਿਰੋਧ ਕਰਨ ਵਾਸਤੇ ਇਕੱਠੇ ਹੋਏ ਸੀ ਅੰਬ ਸਾਹਿਬ, ਪਰ ਸਾਨੂੰ ਸਰਕਾਰ ਨੇ ਉੱਥੇ ਸਾਨੂੰ ਇਕੱਠੇ ਵੀ ਨਹੀਂ ਹੋਣ ਦਿੱਤਾ।